ਫਾਜ਼ਿਲਕਾ ਦੇ ਐਸਡੀਐਮ ਦਫ਼ਤਰ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਹੜ੍ਹ ਪੀੜਤਾਂ ਵੱਲੋਂ ਰੋਸ ਜਤਾਇਆ ਗਿਆ। ਪੀੜਤਾਂ ਅਤੇ ਕਿਸਾਨ ਆਗੂਆਂ ਨੇ ਕਿਹਾ ਕਿ ਅਜੇ ਤੱਕ ਵੀ ਉਨ੍ਹਾਂ ਵਰਗੇ ਕਈ ਹੜ੍ਹ ਪੀੜਤਾਂ ਨੂੰ 2023 ਅਤੇ 2025 ਦੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਨਹੀਂ ਮਿਲਿਆ ਹੈ। ਉਨ੍ਹਾਂ ਵੱਲੋਂ ਸਬੰਧਤ ਪਟਵਾਰੀ ਤੇ ਗਲਤ ਖਾਤਿਆਂ ਵਿੱਚ ਪੈਸੇ ਪਾਉਣ, ਫੋਨ ਨਾ ਚੁੱਕਣ ਅਤੇ ਖੱਜਲ ਖੁਆਰ ਕਰਨ ਦੇ ਦੋਸ਼ ਲਗਾਏ ਗਏ। ਇਸ ਦੇ ਨਾਲ ਹੀ ਪੀੜਤਾਂ ਨੇ ਦੱਸਿਆ ਕਿ ਉਨ੍ਹਾਂ ਦੇ ਮਕਾਨ ਡਿੱਗ ਚੁੱਕੇ ਹਨ ਅਤੇ ਫਸਲਾਂ ਬਰਬਾਦ ਹੋਈਆਂ ਹਨ। ਸਰਵੇਖਣ ਅਤੇ ਲਿਸਟਾਂ ਵਿੱਚ ਨਾਮ ਹੋਣ ਦੇ ਬਾਵਜੂਦ ਬਾਅਦ ਵਿੱਚ ਬਿਨਾਂ ਦੱਸੇ ਉਹਨਾਂ ਦੇ ਨਾਮ ਕੱਟ ਦਿੱਤੇ ਗਏ। ਉਹਨਾਂ ਮੰਗ ਕੀਤੀ ਹੈ ਕਿ ਕੱਚੀਆਂ ਅਤੇ ਪੱਕੀਆਂ ਜ਼ਮੀਨਾਂ ਦੇ ਸਾਰੇ ਹੜ੍ਹ ਪੀੜਤਾਂ ਨੂੰ ਫਸਲਾਂ ਅਤੇ ਨੁਕਸਾਨੇ ਗਏ ਮਕਾਨਾਂ ਦਾ ਤੁਰੰਤ ਮੁਆਵਜ਼ਾ ਜਾਰੀ ਕੀਤਾ ਜਾਵੇ ਅਤੇ ਸਬੰਧਤ ਪਟਵਾਰੀ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਵੇ। ਕਿਸਾਨ ਆਗੂਆਂ ਨੇ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਅਗਲੇ ਕੁਝ ਦਿਨਾਂ ਵਿੱਚ ਇਸ ਦਾ ਕੋਈ ਹੱਲ ਨਾ ਕੱਢਿਆ ਗਿਆ ਤਾਂ ਉਹ ਪੱਕੇ ਤੌਰ ਤੇ ਧਰਨਾ ਲਗਾਉਣ ਲਈ ਮਜਬੂਰ ਹੋਣਗੇ। ਇਸ ਮੌਕੇ ਉਹਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਜਦੋਂ ਇਸ ਬਾਰੇ ਗੱਲਬਾਤ ਕਰਨ ਲਈ ਸਬੰਧਤ ਪਟਵਾਰੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ।
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ ਤੇ ਮੈਂ ਵੱਲੇ ਸ਼ਾਹ ਉਤਾੜ ਤੋਂ। ਤੇ ਅਸੀਂ ਇਹ ਮੰਗ ਕਰਨੇ ਆ ਕਿ ਸਾਡੇ ਇੱਕ ਤਾਂ ਜਿਹੜਾ ਜ਼ਮੀਨਾਂ ਦੇ ਮੁਆਵਜ਼ੇ ਆ, ਜਿਹੜਾ ਹੜ੍ਹ ਆਇਆ ਸੀ ਤੇ ਉਹ ਮੁਆਵਜ਼ੇ ਨਹੀਂ ਪਟਵਾਰੀ ਸਾਹਿਬ ਪਾ ਰਹੇ ਤੇ ਕਿੰਨਿਆਂ ਵਾਰ ਐਫੀਡੇਵਿਟ ਦਿੱਤੇ ਗਏ ਆ, ਮੰਗੇ ਗਏ ਤੇ ਅਸੀਂ ਦਿੱਤੇ ਆ, ਪਰ ਉਹਨਾਂ ਮੁਆਵਜ਼ਾ ਅਜੇ ਤੱਕ ਨਹੀਂ ਪਾਇਆ। ਤੇ ਉਸ ਤੋਂ ਬਾਅਦ ਜੀ ਜਦੋਂ ਹੜ੍ਹ ਆਏ ਆ, ਅਸੀਂ 3 ਮਹੀਨੇ ਘਰੋਂ ਬਾਹਰ ਰਹੇ ਹਾਂ। ਘਰਾਂ ਵਿੱਚ ਪਾਣੀ, ਮੱਝਾਂ ਅਸੀਂ ਬਾਹਰ ਲੈ ਕੇ ਗਏ ਹਾਂ, ਸਾਡੇ ਬੱਚੇ ਵੀ ਘਰਾਂ ਤੋਂ ਬਾਹਰ ਰਹੇ ਨੇ। 3 ਮਹੀਨੇ ਰਹਿਣ ਦੇ ਬਾਵਜੂਦ ਜਿਹੜੇ ਸਾਡੇ ਮਕਾਨ ਪਾਣੀ ਵਿੱਚ ਸੀਗੇ, ਉਹਨਾਂ ਨੂੰ ਚਰੀਚ ਪੈ ਗਏ, ਦਰਾੜਾਂ ਆ ਗਈਆਂ ਤੇ ਕੋਈ ਕੰਧਾਂ ਡਿੱਗ ਪਈਆਂ ਤੇ ਉਹਨਾਂ ਦਾ ਸਾਡੇ ਲਿਖੇ ਗਏ ਸੀ, ਦੋ ਤਿੰਨ ਲਿਸਟਾਂ ਵਿੱਚ ਨਾਂ ਆਇਆ ਸੀਗਾ। ਜਦੋਂ ਮੁਆਵਜ਼ਾ ਪੈਣ ਲੱਗਿਆ ਤੇ ਉਸ ਤੋਂ ਬਾਅਦ ਸਾਡਾ ਮੁਆਵਜ਼ਾ ਉਹ ਕਮਰਿਆਂ ਦਾ ਨਹੀਂ ਪਿਆ, ਜਿਹੜਾ ਦਰਾੜਾਂ ਸੀਗਾ 40-40 ਹਜ਼ਾਰ। ਉਹ ਵੀ ਅਸੀਂ ਮੰਗ ਕਰਨੇ ਆ ਕਿ ਸਾਨੂੰ ਉਹ ਦੁਬਾਰੀ ਸਾਡਾ ਜਿਹੜਾ ਦੇਖਿਆ ਜਾਏ, ਦਰਾੜਾਂ ਪਈਆਂ ਨੇ ਤੇ ਉਹਨਾਂ ਨੂੰ ਦੁਬਾਰੀ ਵੈਰੀਫਿਕੇਸ਼ਨ ਕੀਤੀ ਜਾਏ ਤੇ ਜਿਹੜਾ ਸਾਨੂੰ ਉਹ ਮੁਆਵਜ਼ਾ ਮਿਲ ਜਾਏ। 2023 ਵਿੱਚ ਜਿਹੜਾ ਫਸਲਾਂ ਦਾ ਮੁਆਵਜ਼ਾ ਸੀਗਾ, ਉਹ ਨਹੀਂ ਹਾਲੇ ਤੱਕ ਨਹੀਂ ਪਿਆ ਜੀ। ਮਕਾਨਾਂ ਦਾ ਜੀ, ਦੋ ਮਕਾਨ ਹੈਗੇ ਆ ਜਿਹੜੇ ਚਰੀਚੇ ਹੋਏ ਆ, ਐ ਪੂਰੀ ਤਰ੍ਹਾਂ ਪੂਰਾ ਵੀ ਇੱਕ ਪਾਸੋਂ ਜਿਹੜੀ ਦੀਵਾਰ ਹੈਗੀ ਪੂਰੀ ਢਹਿਣ ਤੇ ਹੈ ਤੇ ਚੈੱਕ ਕਰਕੇ ਵੀ ਆਏ ਸੀਗੇ ਤੇ ਉਹਨਾਂ ਯੈਸ ਵੀ ਕੀਤਾ ਸੀਗਾ ਤੇ ਪਰ ਉਹਨਾਂ ਸਾਨੂੰ ਅਜੇ ਤੱਕ ਪੈਸੇ ਨਹੀਂ ਪਾਏ। ਜ਼ਮੀਨ ਹੈਗੀ 5 ਕਿੱਲੇ ਜੀ, ਪੱਕੀ ਜ਼ਮੀਨ ਹੈਗੀ ਹੈ।
ਕੋਈ ਮੁਆਵਜ਼ਾ ਨਹੀਂ ਮਿਲਿਆ?
ਕੋਈ ਮੁਆਵਜ਼ਾ ਨਹੀਂ ਮਿਲਿਆ ਜੀ। ਪਟਵਾਰੀ ਨਹੀਂ ਮਿਲੇ ਸੀਗੇ ਤੇ ਉਸ ਤੋਂ ਬਾਅਦ ਤਹਿਸੀਲਦਾਰ ਕੋਲ ਵੀ ਗਏ ਸੀਗੇ, ਉਹ ਵੀ ਐਵੇਂ ਕਹਿੰਦੇ ਸੀਗੇ ਵੀ ਪਾ ਦਿੰਦੇ ਆ, ਅੱਜ ਪਾ ਦਿੰਦੇ ਆ, ਕੱਲ੍ਹ ਪਾ ਦਿੰਦੇ ਆ, ਪਰ ਅਜੇ ਤੱਕ ਕੋਈ ਪੈਸਾ ਨਹੀਂ ਪਿਆ ਜੀ। ਦਿੱਕਤ ਕੁਛ ਨਹੀਂ ਦੱਸਦੇ ਪਏ ਕੋਈ, ਪਾ ਇਹੀ ਕਹਿੰਦੇ ਆ ਵੀ ਪਾ ਦਿੰਦੇ ਆ, 2-4 ਦਿਨ ਤੱਕ ਪਾ ਦਿੰਦੇ ਆ, ਪਰ ਪੈਂਦੇ ਨਹੀਂ ਪਏ ਗੇ। ਬਾਕੀ ਤਾਂ ਸਾਰਿਆਂ ਦਾ ਪੈ ਗਿਆ ਜੀ, ਜਿਹੜੇ ਰਹਿੰਦੇ ਆ ਉਹ ਇੱਥੇ ਖੜੇ ਆ, ਹਾਲੀ ਹੋਰ ਵੀ ਬਾਕੀ ਹੈਗੇ ਆ ਜਿਨ੍ਹਾਂ ਦਾ ਨਹੀਂ ਪਿਆ। ਇਹੀ ਮੰਗ ਕਰਨੇ ਆ ਕਿ ਇਹ ਸਾਡਾ ਜਲਦੀ ਤੋਂ ਜਲਦੀ ਇਹ ਜਿਹੜੀ ਸਥਿਤੀ ਹੈਗੀ ਏ ਮੁਆਵਜ਼ੇ ਵਾਲੀ, ਉਹ ਸਾਨੂੰ ਐਡਵਾਈਸ ਕੀਤੀ ਜਾਏ।
ਮੁਆਵਜ਼ੇ ਦੀ ਪਰਵਾਇਆ ਸੀ।
ਨਾਮ ਕੀ ਤੁਹਾਡਾ?
ਹਰਬੰਸ ਸਿੰਘ।
ਕਿਹੜਾ ਪਿੰਡ ਹੈ?
ਵੱਲੇ ਚਤਾੜ ਨੂਰ ਸ਼ਾਹ ਪਿੰਡ, ਰਕਬਾ ਕੁਰਕੇ ਦਾ ਹੈ। ਫਸਲਾਂ ਦਾ, ਮਕਾਨਾਂ ਦਾ ਦੋਵਾਂ ਹੀ ਹਨ। ਤਿੰਨ ਮਕਾਨ ਟੁੱਟੇ ਤਿੰਨਾਂ ਭਰਾਵਾਂ ਦੇ, ਕੋਈ ਵੀ ਨਹੀਂ ਆਇਆ।
ਤੇ ਫਸਲ ਕਿੰਨੀ ਨੁਕਸਾਨੀ ਗਈ?
ਫਸਲ 12 ਕਿੱਲੇ ਤਿੰਨਾਂ ਭਰਾਵਾਂ ਦੀ।
ਕੱਚੀ ਜ਼ਮੀਨ ਜਾਂ ਪੱਕੀ ਹੈ?
ਕੱਚੀ 4 ਕਿੱਲੇ, ਦੂਜੀ ਪੱਕੀ ਜੀ, ਕੱਚੀ।
ਤਾਂ ਵੀ ਨਹੀਂ ਆਇਆ ਮੁਆਵਜ਼ਾ?
ਤਾਂ ਵੀ ਨਹੀਂ ਆਇਆ। ਸੇਲਦਾਰ ਨੂੰ ਮਿਲੇ ਆ, ਐਸਡੀਐਮ ਨੂੰ ਮਿਲੇ ਆ, ਪਟਵਾਰੀ ਔਰ ਜਾਂਦੇ ਦਫ਼ਤਰ ਹੀ ਬੰਦ ਹੁੰਦੇ ਹੈਗਾ।
ਪਟਵਾਰੀ ਦੀ
ਫੋਨ ਨਹੀਂ ਚੱਕਦਾ, ਮਿਲਿਆ ਫੋਨ ਹੀ ਨਹੀਂ ਚੱਕਦਾ, ਨਾ ਆਂਦਾ ਅੱਜ ਪਾਣ ਭਲਕੇ ਪਾਣ, ਨਾ ਦਫ਼ਤਰ ਪੈਂਦਾ। ਕੋਈ ਉਹ ਦੱਸਦੇ ਹੀ ਨਹੀਂ ਵੀ ਕੀ ਲੱਗੀ ਤੇ ਕੀ ਨਹੀਂ ਲੱਗੀ।
ਕਿੰਨੇ ਕੁ ਹੋਰ ਕਿਸਾਨ ਤੁਹਾਡੇ ਤੋਂ ਰਹਿ ਗਏ ਜਿਨ੍ਹਾਂ ਦਾ ਮੁਆਵਜ਼ਾ?
ਕਿਸਾਨ ਤਾਂ ਬੜੇ ਹੈਗੇ ਨੇ, ਹਜ਼ਾਰਾਂ ਦਾ ਹਿਸਾਬ ਨਾਲ ਹੈਗੇ ਨੇ। ਕਿਹਨਾਂ ਦੇ ਕਮਰੇ ਢਹਿ ਗਏ, ਉਹ ਵੀ ਬੜੇ ਹੈਗੇ ਨੇ।
ਮਕਾਨ ਦਾ ਕੀ ਕਿਹਾ ਜਾ ਰਿਹਾ, ਨਾਮ ਕੱਟਿਆ ਗਿਆ ਜਾਂ ਹੈਗਾ ਨਾਮ ਤੁਹਾਡਾ?
ਲਿਖਿਆ ਹੀ ਕੋਈ ਨਹੀਂ ਨੇ। ਕੋਰਟ ਮੰਗਵਾਇਆ ਤਾਂ ਕਹਿੰਦੇ ਕੋਰਟ ਨੂੰ ਲਿਖਿਆ ਨਹੀਂ ਲਿਖਿਆ, ਫੋਟੋ ਵੀ ਲੈ ਕੇ ਕੋਈ ਨਹੀਂ ਆਇਆ ਮਾਜਬੇ।
ਅੱਛਾ, ਨਾ ਉਧਰੋਂ ਆਇਆ ਨਾ ਇੱਧਰੋਂ ਆਇਆ।
ਨਾ ਇਧਰੋਂ ਆਇਆ, ਕਿਸੇ ਪਾਸੇ ਨਹੀਂ ਆਇਆ। ਸਾਡਾ ਮੁਆਵਜ਼ਾ ਆਉਣਾ ਚਾਹੀਦਾ ਕਿ ਕਮਰੇ ਪੈਣੇ ਚਾਹੀਦੇ ਮਕਾਨ ਦੇ।
ਮੇਰਾ ਨਾਮ ਮਨਜੀਤ ਸਿੰਘ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਾਜ਼ਿਲਕਾ। ਅਸੀਂ 29 ਤਰੀਕ ਨੂੰ ਵੀ ਐਸਡੀਐਮ ਦਫ਼ਤਰ ਅਸੀਂ ਮੰਗ ਪੱਤਰ ਦੇ ਕੇ ਗਏ ਸੀ, ਪਰ ਉਹਦੇ ਤੇ ਇੱਕ ਰਤਾ ਵੀ ਗੌਰ ਨਹੀਂ ਹੋਈ। ਇਸ ਕਰਕੇ ਸਾਨੂੰ ਹੁਣ ਦੁਬਾਰੀ ਇਹ ਮੰਗ ਪੱਤਰ ਦੇਣਾ ਪੈ ਗਿਆ ਹੈ। ਜਿਹੜੀ ਅਸੀਂ ਐਪਲੀਕੇਸ਼ਨ ਹੁਣ ਅੱਜ ਦੇ ਰਹੇ ਹਾਂ, ਇਹਨਾਂ ਵਿੱਚ ਮੁਆਵਜ਼ੇ ਹੈਗੇ ਆ, ਚਾਹੇ ਪੱਕੀਆਂ ਦੇ ਚਾਹੇ ਕੱਚੀਆਂ ਦੇ, ਅਸੀਂ ਸਾਰਿਆਂ ਦੀ ਮੰਗ ਕਰਨੇ ਹੈਗੇ ਆ। ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਜਿਨ੍ਹਾਂ ਦੇ ਮਕਾਨ ਡਿੱਗੇ ਆ, ਨਾ ਤਾਂ ਉਹਨਾਂ ਨੂੰ ਮੁਆਵਜ਼ਾ ਮਿਲਾ ਹੈਗਾ, ਉਹਨਾਂ ਨੂੰ ਮਿਲਣਾ ਚਾਹੀਦਾ ਹੈਗਾ ਹੈ, ਕਿਉਂਕਿ ਹਰੇਕ ਬੰਦੇ ਨਾਲ ਨੁਕਸਾਨ ਹੋਇਆ ਹੈਗਾ ਹੈ। ਜੇਕਰ ਸਾਡੇ ਇਹਨਾਂ ਮੰਗਾਂ ਤੇ ਗੌਰ ਨਹੀਂ ਹੁੰਦੀ, ਅਸੀਂ ਇਸ ਤੋਂ ਬਾਅਦ ਤਿੱਖਾ ਸੰਘਰਸ਼ ਵਿੱਢਣ ਦੀ ਤਿਆਰੀ ਕਰਾਂਗੇ ਜੀ। ਅਸੀਂ ਪਟਵਾਰੀ ਸਾਹਿਬ ਨੂੰ ਵੀ ਮਿਲੇ ਸੀ, ਤਹਿਸੀਲਦਾਰ ਨੂੰ ਵੀ ਅਸੀਂ ਪਰਸਨਲੀ ਮਿਲੇ ਆ, ਪਰ ਉਹਨਾਂ ਦੇ ਸਾਡੀ ਗੱਲਾਂ ਤੇ ਕੋਈ ਗੌਰ ਨਹੀਂ ਹੋਈ ਹੈਗੀ। 29 ਤਰੀਕ ਨੂੰ ਐਸਡੀਐਮ ਸਾਹਿਬ ਨੂੰ ਅਸੀਂ ਖੁਦ ਮਿਲੇ ਸੀ, ਮੰਗ ਪੱਤਰ ਦੇ ਕੇ ਗਏ ਸੀ। ਤਹਿਸੀਲਦਾਰ ਨੂੰ ਬਾਅਦ ਚ ਮਿਲੇ ਆ, ਸੁਪਰੀਡੈਂਟ ਨੂੰ ਮਿਲੇ ਆ ਬਾਅਦ ਚ। ਜਿਹੜੇ ਅਸੀਂ ਮੰਗ ਪੱਤਰ ਦੇ ਗਏ ਆ, ਸਾਡਾ ਹਾਲੀ ਉਹ ਮੰਗ ਪੱਤਰ ਤੇ ਕੋਈ ਜਵਾਬ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਜੇਕਰ ਸਾਨੂੰ ਕੋਈ 2-4 ਦਿਨਾਂ ਦੇ ਵਿੱਚ ਵਿੱਚ ਕੋਈ ਸਾਨੂੰ ਵਰ ਜਵਾਬ ਮਿਲਦਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਅੱਗੇ ਅੱਗੇ ਪੱਕਾ ਧਰਨਾ ਅਸੀਂ ਲਗਾਵਾਂਗੇ। ਲਗਭਗ ਹੁਣ ਜਿਹੜੇ ਸਾਡੇ ਨਾਲ ਇਸ ਟਾਈਮ ਮੌਜੂਦਾ ਖੜੇ ਹੈਗੇ ਆ, 15 ਤੋਂ 20 ਹੈਗੇ ਆ। ਲਗਭਗ ਪਿੰਡਾਂ ਵਿੱਚ ਜ਼ਿਆਦਾ ਨਹੀਂ ਤਾਂ 40, 50 50 ਘਰ ਹੈਗੇ ਆ ਜਿਹੜੇ ਦਰਿਆ ਤੋਂ ਪਾਰੂ ਹੈਗੇ ਆ। ਹਰੇਕ ਪਿੰਡ ਵਿੱਚ ਨਹੀਂ ਮੁਆਵਜ਼ੇ ਮਿਲੇ ਹੈਗੇ ਆ। ਕਈਆਂ ਦੇ ਮੁਆਵਜ਼ੇ ਪੈ ਗਏ ਆ, ਕਈਆਂ ਦੇ ਹਾਲੀ ਰਹਿੰਦੇ ਹੈਗੇ, ਪੈਂਡਿੰਗ ਪਏ ਹੈਗੇ ਆ। ਜ਼ਮੀਨਾਂ ਦੀ ਵੀ ਰਹਿੰਦੇ ਹੈਗੇ ਆ, ਮਕਾਨਾਂ ਦੇ ਤਾਂ ਬਿਲਕੁਲ ਕੋਈ 25, 30 30 ਮਕਾਨ ਮਸੇ ਮਿਲੇ ਹੈਗੇ ਪਿੰਡਾਂ ਵਿੱਚ, ਬਾਕੀ ਸਾਰੇ ਸਾਰੇ ਪੈਂਡਿੰਗ ਪਏ ਹੈਗੇ ਆ। ਕਈਆਂ ਦੇ ਮਕਾਨ ਲਖੀਚੇ ਵੀ ਨਹੀਂ ਆ।
ਕਈਆਂ ਦੇ ਹਾਲੀ ਮਕਾਨ ਲਖੀਚੇ ਵੀ ਨਹੀਂ ਹੈਗੇ ਆ, ਉਹਨਾਂ ਦੇ ਲਿਸਟ ਵਿੱਚ ਤਾਂ ਨਾਮ ਆਉਣਾ ਕੀ ਤੇ ਮਿਲਣਾ ਵੀ ਕੀ।
ਕਈਆਂ ਦਾ ਮੀਂਹ ਕਰਕੇ ਡਿੱਗੇ ਨੇ, ਉਹਨਾਂ ਦਾ ਨਹੀਂ ਮੁਆਵਜ਼ਾ ਆਇਆ।
ਕਈ ਪਹਿਲਾਂ ਮੀਂਹਾਂ ਕਾਰਨ ਵੀ ਡਿੱਗੇ ਹੈਗੇ ਆ, ਉਹਨਾਂ ਦੀ ਮੁਆਵਜ਼ੇ ਪੈਂਡਿੰਗ ਪਏ ਹੈਗੇ ਆ। ਇੱਧਰ ਜਿਵੇਂ ਗੁਲਾਬ ਸਿੰਘ ਜੁੱਗੇ ਹੈਗੇ ਆ, ਤਰੋਬੜੀ ਪਿੰਡ ਹੈਗੇ ਆ, ਉੱਥੇ ਦੋ ਘਰ ਬੇਘਰ ਹੋਏ ਹੋਏ ਹੈਗੇ ਆ।
ਹਰੇਕ ਪਿੰਡਾਂ 'ਚ।
ਉਹਨਾਂ ਨਾਲ ਹੀ ਕੋਈ ਵੀ ਕਾਰਵਾਈ ਨਹੀਂ ਕਰਕੇ, ਨਾ ਕੋਈ ਉਹਨਾਂ ਨੂੰ ਮੁਆਵਜ਼ਾ ਮਿਲਿਆ ਨਾ ਕੁਛ। ਉਹ ਹਾਲੀ ਵੀ ਪੰਚਾਇਤੀ ਥਾਵਾਂ ਤੇ ਬੈਠੇ ਹੋਏ ਆ।
ਜਿਹੜੀਆਂ ਕੱਚੀਆਂ ਜ਼ਮੀਨਾਂ ਦੀ ਗੱਲ ਕਰੀਏ, ਮੁਆਵਜ਼ਾ ਨਹੀਂ ਮਿਲ ਰਿਹਾ, ਉਹ ਲਗਭਗ ਸਾਰਿਆਂ ਨੂੰ ਨਹੀਂ ਮਿਲ ਰਿਹਾ ਹੋਣਾ, ਤੇ ਕਿੰਨੀ ਕੁ ਜ਼ਮੀਨ ਹੋਏਗੀ ਕੱਚੀ ਇਲਾਕੇ ਦੀ ਗੱਲ ਕਰੀਏ ਤਾਂ?
ਲਗਭਗ ਦਰਿਆ ਤੋਂ ਪਾਰਲੀ ਗੱਲ ਕਰੀਏ, ਸੈਂਕੜੇ ਸੈਂਕੜੇ ਕਿੱਲੇ ਹੈਗੇ ਆ ਜਿਨ੍ਹਾਂ ਦੇ ਮੁਆਵਜ਼ੇ ਰਹਿੰਦੇ ਹੈਗੇ ਆ।
ਕੱਚੀ ਜ਼ਮੀਨ ਜਿਹੜੀ?
ਹਾਂਜੀ, ਹਾਂਜੀ।
ਤੇ ਕੀ ਕਿਹਾ ਕੀ ਜਾ ਰਿਹਾ, ਕੱਚੀ ਜ਼ਮੀਨ ਵਾਲ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ?
ਹਾਂਜੀ।
ਕੱਚੀ ਜ਼ਮੀਨ ਨਾਲ ਮੁਆਵਜ਼ਾ ਹਾਲੀ ਕੋਈ ਸਾਡੇ ਨੂੰ ਵਰ ਜਵਾਬ ਨਹੀਂ ਦੇ ਰਹੇ ਵੀ ਸਾਨੂੰ ਪਿੱਛੋਂ ਆਵੇਗਾ ਤਾਂ ਅਸੀਂ ਪਾਵਾਂਗੇ। ਇਹੀ ਸਾਨੂੰ ਥੋੜ੍ਹਾ ਜਿਹਾ ਲਾਰਾ ਦਿੱਤਾ ਗਿਆ ਹੈ।
ਨਹੀਂ ਪਾ ਰਹੇ ਤਾਂ ਕੱਚੀਆਂ ਤਾਂ ਕਿੱਥੇ?
ਤੇ ਪੱਕੀਆਂ ਵਾਲੇ ਵੀ ਹਾਲੀ ਸਾਰੇ ਵਿੱਚ ਪਏ ਹੈਗੇ ਆ।
ਕਈ ਕਿਸਾਨ ਪੱਕੀਆਂ ਵਾਲੇ।
ਕਈ ਕਿਸਾਨ ਪੱਕੀਆਂ ਵਾਲੇ ਹੀ ਪਏ ਹੈਗੇ ਆ।
ਤੁਰੰਤ ਪਾਇਆ।
ਤੁਰੰਤ ਅਸੀਂ ਤਾਂ ਕਹਿੰਦੇ ਹਾਂ ਕਿ ਇਹ ਮੁਆਵਜ਼ਾ ਪਾਇਆ ਜਾਵੇ। ਜਿਹੜੇ ਲੋਕ ਗਰੀਬ ਹੈਗੇ ਆ, ਪਹਿਲਾਂ ਤਾਂ ਪਾਣੀ ਨਾਲ ਲੁੜੇ ਹੈਗੇ ਆ, ਹੁਣ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਹੈਗਾ, ਬੇਘਰ ਬੈਠੇ ਹੈਗੇ ਆ। ਇਸ ਟਾਈਮ ਉਹਨਾਂ ਨੂੰ ਰੋਟੀ ਖਾਣੀ ਬੜੀ ਮੁਸ਼ਕਲ ਹੋ ਰਹੀ ਹੈ।
ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਵੇ।
ਸਾਰਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ, ਚਾਹੇ ਕੱਚੀ ਵਾਲਾ ਕੋਈ ਰਹਿੰਦਾ ਜਾਂ ਕੋਈ ਪੱਕੀ ਵਾਲਾ ਰਹਿੰਦਾ ਹੈਗਾ। ਅਸੀਂ ਤਾਂ ਸਾਰਿਆਂ ਦੀ ਮੰਗ ਕਰਦੇ ਹੈਗੇ ਆ।
ਮੈਂ ਸਰਦਾਰ ਮੰਗਲ ਸਿੰਘ, ਜ਼ਿਲ੍ਹਾ ਆਗੂ ਫਾਜ਼ਿਲਕਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਹੋਰ ਮੇਰੇ ਨਾਲ ਆ ਸਾਥੀ ਮਨਜੀਤ ਜੀ ਨੇ, ਆ ਹੋਰ ਪਿੰਡਾਂ ਦੇ ਸਾਡੇ ਵੱਖ-ਵੱਖ ਲੋਕ ਪਿੰਡਾਂ ਤੋਂ ਆਏ ਹੋਏ ਨੇ, ਜਿਨ੍ਹਾਂ ਦੇ ਅੱਗੇ ਵੀ ਅਸੀਂ 29 ਤਰੀਕ ਨੂੰ ਇੱਥੇ ਪ੍ਰਦਰਸ਼ਨ ਕਰਕੇ ਗਏ ਹਾਂ। ਹੋਰ ਜਿਹੜੇ ਆ ਮੁਆਵਜ਼ੇ ਜਿਨ੍ਹਾਂ ਦੇ ਪਟਵਾਰੀ ਸਾਹਿਬ ਨੇ, ਬਲਰਾਜ ਪਟਵਾਰੀ ਨੇ 2023 ਦੇ ਵਿੱਚ ਆਵਦੀ ਮਿਲੀ ਭੁਗਤ ਦੇ ਨਾਲ ਕਿਸੇ ਲੋਕਾਂ ਦੇ ਨਾਲ ਮਿਲ ਕੇ ਗਲਤ ਖਾਤੇ 'ਚ ਪੈਸੇ ਪਾਏ ਨੇ, ਉਹ ਖਾਤੇ 'ਚ ਇਹਨਾਂ ਲੋਕਾਂ ਨੂੰ ਪੈਸੇ ਨਹੀਂ ਮਿਲੇ ਆ। ਹੁਣ ਵੀ ਤਿੰਨ ਤਿੰਨ ਵਾਰੀ ਇਹਨਾਂ ਕੋਲੋਂ ਐਫੀਡੇਵਿਟ, ਤਿੰਨ ਤਿੰਨ ਵਾਰੀ ਇਹਨਾਂ ਕੋਲ ਡਾਕੂਮੈਂਟ ਲੈ ਕੇ ਚਾਰ ਚਾਰ ਵਾਰੀ ਇਹਨਾਂ ਤੇ ਕੋਈ ਵੀ ਉਹਨੇ ਅਮਲ ਨਹੀਂ ਕੀਤਾ। ਹੋਰ ਦੁਬਾਰਾ ਫਿਰ ਵੀ ਕਈਆਂ ਦਾ ਮੁਆਵਜ਼ਾ ਨਹੀਂ ਪਾਇਆ ਤੇ ਕਈਆਂ ਦਾ ਜਿਹੜਾ ਆਇਆ ਉਹ ਗਲਤ ਖਾਤੇ 'ਚ ਪਾਤਾ। ਮਕਾਨਾਂ ਦਾ ਵੀ ਹੈ ਔਰ ਜ਼ਮੀਨਾਂ ਦਾ ਵੀ ਹੈ। ਜ਼ਮੀਨਾਂ ਦਾ ਜਿਹੜਾ ਮੁਆਵਜ਼ਾ ਨੇ ਗਲਤ ਪਾਇਆ ਹੈ, ਹੋਰ ਮਕਾਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਅਸੀਂ ਇਹ ਗੱਲ ਕਹਿੰਦੇ ਹਾਂ ਸਰਕਾਰ ਕੋਲੋਂ ਇਸ ਤੇ ਮੰਗ ਕਰ ਰਹੇ ਹਾਂ, ਜਿਹੜਾ ਬਣਦਾ ਮੁਆਵਜ਼ਾ ਉਹ ਵੀ ਪਾਇਆ ਜਾਵੇ ਇਹਨਾਂ ਦਾ। ਗਿਣਤੀ ਤਾਂ ਉਧਰ ਤਾਂ ਜਾਈਏ ਤਾਂ ਸਰਵੇ ਦੇ ਹਿਸਾਬ ਨਾਲ ਤਾਂ ਹਜ਼ਾਰਾਂ ਦੀ ਗਿਣਤੀ ਖੜ੍ਹੇ ਹੈ, ਪਰ ਜਿਹੜੇ ਲੋਕ ਸਾਡੇ ਨਾਲ ਆ ਜਥੇਬੰਦੀ ਦੇ ਸੰਯੋਗ ਨਾਲ ਜਿਹੜੇ ਆਏ ਨੇ ਵਿਚਾਰੇ ਆਸ ਉਮੀਦ ਰੱਖ ਕੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਬਲਰਾਜ ਪਟਵਾਰੀ ਨੂੰ ਮਿਲਣ ਦੀ ਕਈ ਵਾਰੀ ਪਹੁੰਚ ਕੀਤੀ ਹੈ, ਪਰ ਉਹ ਦਫ਼ਤਰ 'ਚ ਨਾ ਤਾਂ ਫੋਨ ਚੱਕਦਾ ਤੇ ਨਾ ਹੀ ਆਪ ਖੁਦ ਮਿਲਦਾ ਹੈ।
ਕਿਸੇ ਹੋਰ ਅਧਿਕਾਰੀ, ਉੱਚ ਅਧਿਕਾਰੀ ਨੂੰ ਮਿਲੇ ਹੋ?
ਉੱਚ ਅਧਿਕਾਰੀ ਨੂੰ, ਐਸਡੀਓ ਸਾਹਿਬ ਨੂੰ ਵੀ ਮਿਲ ਕੇ ਗਏ ਹਾਂ ਔਰ ਤਹਿਸੀਲਦਾਰ ਸਾਹਿਬ ਨੂੰ ਕਈ ਵਾਰੀ ਮਿਲੇ ਹਾਂ। ਉਹਨਾਂ ਦੇ ਖਿਲਾਫ ਕਈ ਵਾਰੀ ਬਾਈ ਹੈਂਡ ਮਿਲੇ ਹਾਂ ਵੀ ਸਰ ਇਹਨਾਂ ਤੇ ਤੁਰੰਤ ਜਿਹੜੀ ਹੈ ਵੀ ਇਹਨਾਂ ਨੂੰ ਜਾਂ ਤਾਂ ਇਹਨਾਂ ਦੀ ਬਦਲੀ ਕਰੋ ਜਾਂ ਇਹਨਾਂ ਦੀ ਕਾਰਵਾਈ ਪਾਓ। ਇਹ ਤਾਂ ਜਿਹੜਾ ਗਲਤ ਕੰਮ ਕਰ ਰਿਹਾ ਹੈ ਬਲਰਾਜ ਪਟਵਾਰੀ, ਇਹ ਸਭ ਤੋਂ ਨਜਾਇਜ਼ ਕਰ ਰਿਹਾ ਤੇ ਫਾਜ਼ਿਲਕਾ ਦੇ ਵਿੱਚ ਜਿਹੜੇ ਖਾਤੇ 'ਚ ਗਲਤ ਪੈਸੇ ਲੋਕਾਂ ਦੇ, ਡੁੱਬੇ ਹੋਏ ਲੋਕਾਂ ਦੇ ਖਾਤੇ 'ਚ ਗਲਤ ਪੈਸੇ ਪਾਈ ਜਾ ਰਿਹਾ। ਅਸੀਂ ਇਹਦੀ ਤੁਰੰਤ ਮੰਗ ਕਰਦੇ ਹਾਂ ਔਰ ਜਿਹੜੀ ਇਹ ਪਟਵਾਰੀ ਸਾਹਿਬ ਦੀ ਸਾਨੂੰ ਕਾਰਵਾਈ ਦੀ ਮੰਗ ਚਾਹੀਦੀ ਹੈ ਜੀ। ਅਸੀਂ ਇਹਦੀ ਮੰਗ ਪੂਰੇ ਫਾਜ਼ਿਲਕਾ ਜ਼ਿਲ੍ਹੇ ਵੱਲੋਂ, ਟੀਮ ਜਿਹੜੀ ਹੈ ਫਾਜ਼ਿਲਕਾ ਜ਼ਿਲ੍ਹੇ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਐਪਲੀਕੇਸ਼ਨ ਦੇ ਰਹੇ ਹਾਂ ਇਹਦੇ ਤੇ ਵੀ ਇਹਦੀ ਤੇ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ। ਮੁਆਵਜ਼ਾ ਜਿਹੜਾ ਬਣਦਾ ਮੁਆਵਜ਼ਾ, ਜਿਨ੍ਹਾਂ ਦਾ ਮੁਆਵਜ਼ਾ ਹੈਗਾ, ਜਿਨ੍ਹਾਂ ਦਾ ਗਲਤ ਖਾਤੇ 'ਚ ਪਾਇਆ ਗਿਆ 2023 ਦਾ ਵੀ ਔਰ 2025 ਦਾ ਵੀ, ਉਹਨਾਂ ਨੂੰ ਦਿੱਤਾ ਜਾਵੇ ਔਰ ਜਿਨ੍ਹਾਂ ਦਾ ਨਹੀਂ ਵੀ ਆਇਆ ਉਹਨਾਂ ਦਾ ਵੀ ਬਣਦਾ ਮੁਆਵਜ਼ਾ ਉਹਨਾਂ ਨੂੰ ਦਵਾਇਆ ਜਾਵੇ।